ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਗੱਲ ਕਰਨੀ ਕਿ ਭਾਵੇਂ ਪਿੰਡ ਹੋਵੇ ਤੇ ਭਾਵੇਂ ਸ਼ਹਿਰ ਹੋਵੇ, ਸਾਡੇ ਗੇਟ ਦੇ ਗਾੜੀ ਅਵਾਰਾ ਕੁੱਤੇ ਆਣ ਕੇ ਤੇ ਗੰਦ ਪਾ ਜਾਂਦੇ ਆ। ਤੁਸੀਂ ਸਾਰੇ ਜਾਣਦੇ ਹੋ ਕਿ ਜਿਹੜੇ ਅਵਾਰਾ ਕੁੱਤੇ ਤੁਰੇ ਫਿਰਦੇ ਹੁੰਦੇ, ਉਹ ਸਾਡੇ ਘਰਾਂ ਦੇ ਮੁੱਖ ਦਰਵਾਜ਼ੇ ਜਿਹੜੇ ਹੁੰਦੇ, ਗੇਟ ਹੁੰਦੇ ਆ, ਉਹਨਾਂ ਦੇ ਵਿੱਚ ਆਣ ਕੇ ਤੇ ਪੋਟੀ ਕਰ ਜਾਂਦੇ ਆ, ਬਾਥਰੂਮ ਕਰ ਜਾਂਦੇ ਆ, ਜਿਹੜੇ ਫਿਰ ਤੁਸੀਂ ਜਾਣਦੇ ਕਿ ਭੈਣਾਂ ਨੂੰ ਚੁੱਕਣੇ ਪੈਂਦੇ ਆ ਤੇ ਫਿਰ ਉਹ ਬਹੁਤ ਹੀ ਔਖਾ ਲੱਗਦਾ ਆ, ਕਿਉਂਕਿ ਇਹੋ ਜਿਹਾ ਗੰਦ ਚੁੱਕਣਾ ਬੜਾ ਔਖਾ ਹੁੰਦਾ ਆ। ਤੇ ਅੱਜ ਤੁਹਾਡੇ ਨਾਲ ਉਹ ਤਰੀਕੇ ਬਾਰੇ ਗੱਲ ਕਰਨੀ ਆ ਕਿ ਜਿਸ ਨੂੰ ਆਪਾਂ ਵਰਤਾਂਗੇ ਨਾ ਤੇ ਕੁੱਤੇ ਸਾਡੇ ਘਰਾਂ ਦੇ ਗੇਟਾਂ ਦੇ ਲਾਗੇ ਬਿਲਕੁਲ ਨਹੀਂ ਆਉਣਗੇ ਤੇ ਦੂਰੋਂ ਹੀ ਵੇਖ ਕੇ ਤੇ ਭੱਜ ਜਿਆ ਕਰਨਗੇ, ਕਿਉਂਕਿ ਅਵਾਰਾ ਕੁੱਤੇ ਪਿੰਡਾਂ 'ਚ ਵੀ ਹੁੰਦੇ ਆ ਤੇ ਸ਼ਹਿਰਾਂ 'ਚ ਵੀ ਹੁੰਦੇ ਆ, ਤੇ ਫਿਰ ਉਹ ਅਕਸਰ ਹੀ ਘਰ ਦੀਆਂ ਕੰਧਾਂ ਦੇ ਨਾਲ ਬਾਥਰੂਮ ਕਰ ਜਾਂਦੇ ਆ, ਪੋਟੀ ਕਰ ਜਾਂਦੇ ਆ, ਜਿਹੜੀ ਕਿ ਫਿਰ ਬਹੁਤ ਹੀ ਔਖੀ ਸਫਾਈ ਕਰਨੀ ਹੋ ਜਾਂਦੀ ਆ। ਤੇ ਉਹ ਕਿਹੜਾ ਤਰੀਕਾ ਵਾ, ਆਜੋ ਆਪਾਂ ਉਸ ਬਾਰੇ ਗੱਲ ਕਰੀਏ। ਗੇਟ ਗਾੜੀਓਂ ਕੁੱਤੇ ਭਜਾਉਣ ਵਾਸਤੇ ਤੁਸੀਂ ਕੀ ਕਰਨਾ ਵਾ ਕਿ ਇੱਕ ਬੋਤਲ ਲੈਣੀ ਆ। ਐਵੇਂ ਦੀ ਬੋਤਲ ਲੈ ਕੇ ਨਾ ਤੇ ਉਹਦੇ ਵਿੱਚ ਤੁਸੀਂ ਕੀ ਕਰਨਾ ਵਾ ਕਿ ਇੰਨਾ ਕੁ ਪਾਣੀ ਜਿਹੜਾ ਵਾ ਨਾ ਉਹ ਪਾ ਲੈਣਾ ਵਾ, ਤੇ ਪਾਣੀ ਪਾਉਣ ਤੋਂ ਬਾਅਦ ਤੁਸੀਂ ਉਸ ਵਿੱਚ ਕੋਈ ਵੀ ਨੀਲ ਪਾ ਦਿਓ, ਜਿਹੜਾ ਆਪਾਂ ਕੱਪੜਿਆਂ ਨੂੰ ਲਾਉਂਦੇ ਹੁੰਦੇ ਸੀ ਨਾ ਨੀਲ, ਉਹ ਨੀਲ ਵਿੱਚ ਪਾ ਦੇਣਾ ਵਾ। ਤੇ ਨੀਲ ਪਾਉਣ ਤੋਂ ਬਾਅਦ ਉਸ ਬੋਤਲ ਨੂੰ ਤੁਸੀਂ ਚੰਗੀ ਤਰ੍ਹਾਂ ਹਿਲਾ ਦੇਣਾ ਵਾ। ਇਸ ਤਰ੍ਹਾਂ ਕਰਨ ਦੇ ਨਾਲ ਤੁਸੀਂ ਇਹ ਬੋਤਲ ਜਿਹੜੀ ਪੂਰੀ ਇੱਥੋਂ ਤੱਕ ਪਾਣੀ ਦੀ ਭਰ ਲੈਣੀ ਆ, ਤੇ ਇਸ ਬੋਤਲ ਨੂੰ ਤੁਸੀਂ ਆਪਣੇ ਘਰਾਂ ਦੇ ਦਰਵਾਜ਼ਿਆਂ ਦੇ ਬਾਹਰਲੇ ਪਾਸੇ, ਆਪਣੇ ਘਰ ਦੇ ਬਾਹਰਲੇ ਪਾਸੇ ਕੋਈ ਡੇਢ ਕੁ ਫੁੱਟ ਦੇ ਉੱਪਰ ਜਿਹੜਾ ਵਾ ਇਸ ਬੋਤਲ ਨੂੰ ਰੱਖ ਦੇਣਾ ਵਾ। ਕੁਝ ਲੋਕ ਕੀ ਕਰਦੇ ਆ ਕਿ ਇਹਨਾਂ ਬੋਤਲਾਂ ਨੂੰ ਉੱਚੀਆਂ ਕਰਕੇ ਟੰਗ ਦਿੰਦੇ ਆ। ਫੜਿਓ, ਇਹਨਾਂ ਬੋਤਲਾਂ ਨੂੰ ਨਾ ਉੱਚੀਆਂ ਕਰਕੇ ਟੰਗ ਦਿੰਦੇ ਆ, ਜਿਸ ਕਰਕੇ ਕੁੱਤੇ ਦੀ ਨਜ਼ਰ ਨਹੀਂ ਪੈਂਦੀ ਤੇ ਉਹ ਕੁੱਤੇ ਜਿਹੜੇ ਆਣ ਕੇ ਫਿਰ ਉਸ ਤਰ੍ਹਾਂ ਹੀ ਬਾਥਰੂਮ ਕਰ ਦਿੰਦੇ ਆ, ਪੋਟੀ ਕਰ ਦਿੰਦੇ ਆ। ਤੇ ਇਹਨਾਂ ਨੂੰ ਆਪਣੇ ਘਰ ਦੇ ਬਾਹਰਲੇ ਪਾਸੇ ਨਾ ਤੁਸੀਂ ਦੋਨਾਂ ਸਾਈਡਾਂ ਤੇ ਕੋਈ ਡੇਢ ਕੁ ਫੁੱਟ ਉੱਚੀ ਕਰਕੇ ਨਾ ਤੇ ਲਾ ਦੇਣੀ ਆ। ਜਿਸ ਤਰ੍ਹਾਂ ਕਰਨ ਦੇ ਨਾਲ ਨਾ ਕੁੱਤੇ ਦੂਰੋਂ ਹੀ ਇਹ ਬੋਤਲ ਨੂੰ ਵੇਖ ਕੇ ਤੇ ਭੱਜ ਜਿਆ ਕਰਨਗੇ, ਕਿਉਂਕਿ ਜਿਹੜਾ ਨੀਲਾ ਰੰਗ ਹੁੰਦਾ ਵਾ ਨਾ ਉਹ ਕੁੱਤਿਆਂ ਦੀ ਅੱਖ ਦੇ ਵਿੱਚ ਬਹੁਤ ਚੁੱਭਦਾ ਹੁੰਦਾ ਤੇ ਉਹ ਨੀਲੇ ਰੰਗ ਨੂੰ ਚੰਗੀ ਤਰ੍ਹਾਂ ਵੇਖ ਨਹੀਂ ਸਕਦੇ ਹੁੰਦੇ। ਬੋਤਲ ਨੂੰ ਨਾ ਅਸੀਂ ਗੇਟ ਦੇ ਬਾਹਰਲੀ ਸਾਈਡ ਦੇ ਉੱਤੇ ਦੋਨਾਂ ਸਾਈਡਾਂ ਤੇ ਤੁਸੀਂ ਦੋ ਬੋਤਲਾਂ, ਤਿੰਨ ਬੋਤਲਾਂ ਭਾਵੇਂ ਤੁਸੀਂ ਆਪਣੇ ਗੇਟ ਦੇ ਬਾਹਰ ਡੇਢ ਕੁ ਫੁੱਟ ਉਚਾਈ ਦੇ ਉੱਪਰ ਰੱਖ ਦਿਓ, ਪਰ ਇਹ ਬੋਤਲ ਪੂਰੀ ਭਰ ਲਿਓ। ਫਿਰ ਤੁਸੀਂ ਰੱਖੋਗੇ ਨਾ ਤੇ ਇਹ ਰੰਗ ਜਿਹੜਾ ਵਾ ਨਾ ਇਹ ਕੁੱਤਿਆਂ ਦੀਆਂ ਅੱਖਾਂ 'ਚ ਬਹੁਤ ਚੁੱਭਦਾ ਹੁੰਦਾ, ਉਹ ਨੀਲੇ ਰੰਗ ਨੂੰ ਨਾ ਵੇਖ ਨਹੀਂ ਸਕਦੇ ਹੁੰਦੇ। ਇਸ ਕਰਕੇ ਇਹ ਕਲਰ ਨੂੰ ਵੇਖ ਕੇ ਤੇ ਉਹ ਕੁੱਤੇ ਦੂਰੋਂ ਭੱਜ ਜਾਂਦੇ ਆ, ਉਹ ਲਾਗੇ ਨਹੀਂ ਆਉਂਦੇ। ਤੇ ਇਸ ਤਰ੍ਹਾਂ ਕਰਨ ਦੇ ਨਾਲ ਫਿਰ ਉਹ ਜਦੋਂ ਤੁਸੀਂ ਗੇਟ ਅੱਗੇ ਰੱਖੋਗੇ ਨਾ ਤੇ ਤੁਹਾਡੇ ਕਦੇ ਵੀ ਘਰ ਅਵਾਰਾ ਕੁੱਤੇ ਨਹੀਂ ਆਉਣਗੇ, ਉਹ ਹਮੇਸ਼ਾ ਹੀ ਦੂਰੋਂ ਹੀ ਵੇਖ ਕੇ ਭੱਜ ਜਿਆ ਕਰਨਗੇ।
ਇਸ ਇਹ ਅਸੀਂ ਵੀ ਰੱਖਿਆ ਸੀ, ਸਾਡੇ ਵੀ ਆਣ ਕੇ ਕੁੱਤੇ ਬਹੁਤ ਹੀ ਅਵਾਰਾ ਜਿਹੜੇ ਉਹ ਗੰਦ ਪਾਉਂਦੇ ਹੁੰਦੇ ਸੀ, ਅਤੇ ਜਦੋਂ ਦੀ ਅਸੀਂ ਇਹ ਟ੍ਰਿਕ ਵਰਤੀ ਆ ਨਾ, ਉਦੋਂ ਦਾ ਕੁੱਤੇ ਸਾਡੇ ਗੇਟ ਦੇ ਅੱਗੇ ਬਿਲਕੁਲ ਨਹੀਂ ਆਉਂਦੇ। ਅਤੇ ਕਈ ਜਗ੍ਹਾ ਦੇ ਉੱਪਰ ਤੁਸੀਂ ਵੇਖਿਆ ਵੀ ਹੋਏਗਾ ਸ਼ਹਿਰਾਂ 'ਚ ਕਿ ਉਹਨਾਂ ਨੇ ਇਹੋ ਜਿਹੀਆਂ ਬੋਤਲਾਂ ਜਿਹੜੀਆਂ ਵਾ ਨਾ ਨੀਲ ਘੋਲ ਕੇ ਬਹੁਤ ਟੰਗੀਆਂ ਹੋਣਗੀਆਂ, ਪਰ ਜੇਕਰ ਤੁਸੀਂ ਉੱਚੀਆਂ ਟੰਗ ਦੋਗੇ ਨਾ ਤਾਂ ਫਿਰ ਉਹਨਾਂ ਦਾ ਕੋਈ ਅਸਰ ਨਹੀਂ ਹੋਣਾ, ਕਿਉਂਕਿ ਫਿਰ ਉਹ ਕੁੱਤਿਆਂ ਦੀ ਨਜ਼ਰ ਨਹੀਂ ਬੋਤਲਾਂ ਵੱਲ ਪੈਂਦੀ। ਅਤੇ ਹਮੇਸ਼ਾ ਉਨੀ ਕੁ ਉਚਾਈ 'ਤੇ ਇਹਨਾਂ ਨੂੰ ਰੱਖੋ ਤਾਂ ਕਿ ਕੁੱਤਿਆਂ ਦੀ ਨਜ਼ਰ ਜਿਹੜੀ ਹੈ ਨਾ ਉਹ ਆਸਾਨੀ ਨਾਲ ਇਹ ਬੋਤਲਾਂ 'ਤੇ ਪੈ ਜੇ ਅਤੇ ਉਹ ਵੇਖ ਕੇ ਨਾ ਫਿਰ ਇਹਨਾਂ ਬੋਤਲਾਂ ਨੂੰ ਅਤੇ ਭੱਜ ਜਾਂਦੇ ਆ। ਅਤੇ ਇਸ ਤਰ੍ਹਾਂ ਵਰਤ ਕੇ ਜ਼ਰੂਰ ਵੇਖਿਓ ਅਤੇ ਫਿਰ ਜ਼ਰੂਰ ਦੱਸਿਓ ਕਿ ਇਸ ਤਰ੍ਹਾਂ ਕਰਨ ਦੇ ਨਾਲ ਕੀ ਕੁੱਤਿਆਂ ਨੂੰ ਤੁਸੀਂ ਭਜਾਉਣ 'ਚ ਕਾਮਯਾਬ ਹੋਏ ਜੇ ਅਤੇ ਤੁਹਾਨੂੰ ਇਹ ਟ੍ਰਿਕ ਕਿਹੋ ਜਿਹੀ ਲੱਗੀ।